ਸਤਿਕਾਰਯੋਗ ਪੰਜਾਬੀਓ, ਦੋ ਸਨਸਨੀਖੇਜ ਤੇ ਰੂਹ ਕੰਬਾਊ ਖਬਰਾਂ ਸੁਣ ਕੇ ਤੁਹਾਨੂੰ ਤੁਹਾਡੇ ਕੰਨਾਂ ਤੇ ਯਕੀਨ ਹੀ ਨਹੀਂ ਹੋਣਾ ਕਿ ਤੁਸੀਂ ਸੱਚ ਸੁਣ ਰਹੇ ਹੋ, ਪਰ ਇਹ ਸੱਚ ਹੈ। ਕੀ ਤੁਸੀਂ ਸੋਚ ਸਕਦੇ ਹੋ ਕਿ ਇੱਕ ਬਾਪ ਆਪਣੀ ਪੰਜ ਸਾਲ ਦੀ ਛੋਟੀ ਜੀ ਬਾਲੜੀ ਨੂੰ ਇਸ ਕਰਕੇ ਕਤਲ ਕਰ ਸਕਦਾ ਹੈ ਤੇ ਫਿਰ ਉਹਦੇ ਚਾਰ ਟੋਟੇ ਕਰ ਸਕਦਾ ਹੈ ਕਿ ਉਹ ਉਹਨਾਂ ਦੇ ਉਸ ਗਵਾਂਢੀ ਦੇ ਘਰੇ ਖੇਡਣ ਕਿਉਂ ਗਈ ਜਿਨ੍ਹਾਂ ਦੇ ਨਾਲ ਉਹਨਾਂ ਦਾ ਝਗੜਾ ਹੋਇਆ ਸੀ? ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਗੌਰ ਨਾਲ ਪੂਰੀ ਘਟਨਾ ਨੂੰ ਸੁਣਿਓ ਤੇ ਫਿਰ ਉਹ ਫੜਿਆ ਕਿਵੇਂ ਗਿਆ, ਇਹ ਵੀ ਬੜੀ ਰੌਚਕ ਗੱਲ ਵਾਪਰੀ ਹੈ। ਦੂਜੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਬਾਪ ਆਪਣੀ ਧੀ ਨਾਲ ਦਸ ਸਾਲ ਦੀ ਉਮਰ ਤੋਂ ਬਲਾਤਕਾਰ ਤੇ ਜ਼ਬਰਦਸਤੀ ਕਰਦਾ ਰਿਹਾ ਤੇ ਹੁਣ ਉਹ ਫੜਿਆ ਗਿਆ ਕਿਉਂਕਿ ਕੁੜੀ ਗਰਭਵਤੀ ਹੋ ਗਈ ਸੀ। ਆਪਣੀ ਹੀ ਧੀ ਨੂੰ ਪਿਓ ਨੇ ਬੱਚਾ ਹੋਣ ਵਾਲੀ ਹਾਲਤ 'ਚ ਕਰ ਦਿੱਤਾ ਸੀ। ਪੂਰੀ ਜਾਣਕਾਰੀ ਜਦੋਂ ਖਬਰ ਦੀ ਸੁਣੋਗੇ ਨਾ ਤੇ ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਪਰ ਇਹ ਦੋਵੇਂ ਖਬਰਾਂ ਸੋਚਣ ਦੀ ਮੰਗ ਕਰਦੀਆਂ ਨੇ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਅਸੀਂ ਕਿੱਦਾਂ ਦੇ ਇਨਸਾਨ ਬਣਦੇ ਜਾ ਰਹੇ ਹਾਂ, ਸਮਾਜ ਦੇ ਵਿੱਚ ਐਦਾਂ ਦੇ ਬੰਦੇ ਕਿਉਂ ਬਣ ਰਹੇ ਨੇ। ਪਹਿਲੀ ਜਾਣਕਾਰੀ ਸੁਣੋ। ਪਹਿਲੀ ਘਟਨਾ ਜੀ ਉੱਤਰ ਪ੍ਰਦੇਸ਼ ਦੇ ਸੀਤਾਪੁਰ ਤੋਂ। ਸੀਤਾਪੁਰ ਦੇ ਵਿੱਚ ਇੱਕ ਮੋਹਿਤ ਨਾਂ ਦਾ ਵਿਅਕਤੀ ਰਹਿੰਦਾ ਹੈ। ਤਾਜੀ ਤਾਜੀ ਘਟਨਾ ਹੈ ਔਰ ਮੋਹਿਤ ਦੀ ਜਿਹੜੀ ਛੋਟੀ ਜੀ ਬੱਚੀ ਹੈ, ਉਹ ਬੱਚੀ ਗਵਾਂਢੀਆਂ ਦੇ ਘਰੇ ਖੇਡਣ ਚਲੀ ਗਈ। ਉਹ ਗਵਾਂਢੀ ਮੋਹਿਤ ਹੋਰਾਂ ਦੇ ਨਾਲ ਪਹਿਲਾਂ ਵਰਤਦੇ ਸੀ, ਪਰ ਹੁਣ ਉਹਨਾਂ ਦੇ ਨਾਲ ਉਹਨਾਂ ਦਾ ਥੋੜਾ ਬਹੁਤ ਬੋਲ ਬੁਲਾਰਾ ਹੋ ਗਿਆ ਸੀ, ਝਗੜਾ ਹੋ ਗਿਆ ਸੀ ਤੇ ਉਹਨੇ ਇੱਕ ਦਿਨ ਆਪਣੀ ਬੱਚੀ ਨੂੰ ਸਖਤੀ ਨਾਲ ਕੁੱਟਿਆ ਵੀ ਤੂੰ ਉਹਨਾਂ ਘਰੇ ਨਹੀਂ ਜਾਣਾ। ਪਰ ਉਹ ਨਿੱਕੀ ਜੀ ਬੱਚੀ ਹੈ, ਉਹ ਪੰਜ ਕੁ ਸਾਲ ਦੀ ਮਾਸੂਮ ਬੱਚੀ ਹੈ। ਹੁਣ ਪੰਜ ਸਾਲ ਦੇ ਬੱਚੇ ਦੇ ਮਨ 'ਚ ਨਾ ਵੈਰ, ਨਾ ਵਿਰੋਧ, ਨਾ ਕੁੜਤ, ਨਫ਼ਰਤ, ਤੇ ਉਹ ਫਿਰ ਚਲੀ ਗਈ। ਤਾਂ ਫਿਰ ਉਸ ਦੇ ਪਿਤਾ ਨੇ ਕੀ ਕੀਤਾ? ਉਸ ਦੇ ਪਿਤਾ ਨੇ ਜੋ ਕੀਤਾ ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ। ਬੱਚੀ ਬਾਰੇ ਖਬਰ ਉੱਡੀ ਵੀ ਬੱਚੀ ਨੂੰ ਕੋਈ ਘਰੋਂ ਦੇ ਨੇੜਿਓਂ ਚੱਕ ਕੇ ਲੈ ਗਿਆ ਤੇ ਬੱਚੀ ਗਾਇਬ ਹੋ ਗਈ ਹੈ। ਇਹ ਜਾਣਕਾਰੀ ਆਈ ਪੁਲਿਸ ਦੇ ਕੋਲ ਵੀ ਕੋਈ ਵਿਅਕਤੀ, ਉਹਨੇ ਕਾਲੇ ਕੱਪੜੇ ਪਾਏ ਸੀ ਤੇ ਮੂੰਹ ਤੇ ਕੱਪੜਾ ਬੰਨਿਆ ਸੀ ਤੇ ਉਹਨੂੰ ਚੱਕ ਕੇ ਲੈ ਗਿਆ। ਪੁਲਿਸ ਨੇ ਭਾਲ ਕੀਤੀ ਤਾਂ ਬੱਚੀ ਇੱਕ ਜਗ੍ਹਾ ਦੇ ਉੱਪਰੋਂ ਪਹਿਲਾਂ ਉਹਦਾ ਇੱਕ ਟੁਕੜਾ ਮਿਲਿਆ, ਅੱਧਾ ਲੱਤਾਂ ਵਾਲਾ ਹੇਠਲਾ ਹਿੱਸਾ, ਫਿਰ ਦੂਜਾ ਟੁਕੜਾ ਉਹਦਾ ਢਿੱਡ ਵਾਲਾ, ਫਿਰ ਤੀਜਾ ਟੁਕੜਾ ਤੇ ਬਾਹਾਂ ਦੋਨੇ ਅਲੱਗ। ਚਾਰ ਟੋਟਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਉਹ ਬੱਚੀ ਦਾ ਜਿਸਮ ਮਿਲਿਆ। ਫਿਰ ਜਦੋਂ ਪੁਲਿਸ ਨੇ ਇਹ ਸਾਰੇ ਕੁਝ ਦੀ ਤਹਿਕੀਕਾਤ ਸ਼ੁਰੂ ਕੀਤੀ ਨਾ, ਤੇ ਸੂਈ ਜਿਹੜੀ ਆ ਉਹ ਉਹਨਾਂ ਦੇ ਆਲੇ ਦੁਆਲੇ ਵੱਲ ਮੁੜਨ ਲੱਗ ਪਈ।
ਫਿਰ ਅਚਾਨਕ ਉਹਦਾ ਜਿਹੜਾ ਪਿਤਾ ਹੈ ਕੁੜੀ ਦਾ, ਕੁੜੀ ਦਾ ਨਾਂ ਤਾਨੀ, ਉਹਦਾ ਪਿਤਾ ਮੋਹਿਤ, ਤੇ ਉਹਦਾ ਪਿਤਾ ਮੋਹਿਤ ਜਿਹੜਾ ਉਹ ਘਰ ਚੋਂ ਗਾਇਬ ਹੋ ਗਿਆ। ਆਪਣਾ ਫੋਨ ਫੜਾ ਗਿਆ ਆਪਣੀ ਘਰਵਾਲੀ ਨੂੰ ਤੇ ਆਪ ਜਦੋਂ ਗਾਇਬ ਹੋ ਗਿਆ ਤਾਂ ਪੁਲਿਸ ਨੇ ਫਿਰ ਜਦੋਂ ਉਹਨੂੰ ਟਰੇਸ ਕਰਕੇ ਉਹਨੂੰ ਫੜਿਆ, ਪੁਲਿਸ ਨੇ ਜਦ ਫਿਰ ਉਹਨੂੰ ਪੁੱਛਗਿੱਛ ਕੀਤੀ ਤਾਂ ਉਹ ਸਭ ਕੁਝ ਮੰਨ ਗਿਆ। ਉਹਨੇ ਕਬੂਲ ਲਿਆ ਵੀ ਹਾਂ, ਮੈਂ ਹੀ ਆਪਣੀ ਬੱਚੀ ਤਾਨੀ ਨੂੰ ਮਾਰਿਆ। ਮਾਰਿਆ ਕਿਉਂ ਆ? ਵੀ ਮੈਂ ਸਾਡੇ ਗਵਾਂਢੀ ਰਾਮੂ ਦੇ ਨਾਲ ਲੜਿਆ ਹੋਇਆ ਤੇ ਇਹ ਉਹਨਾਂ ਦੇ ਘਰ ਕਿਉਂ ਜਾਂਦੀ ਸੀ ਤੇ ਮੈਨੂੰ ਬਹੁਤ ਗੁੱਸਾ ਆਇਆ ਤੇ ਫਿਰ ਮੈਂ ਇਹਨੂੰ ਮਾਰ ਦਿੱਤਾ। ਤੇ ਗੁੱਸਾ ਵੀ ਇੰਨਾ ਆਇਆ, ਚਾਰ ਟੋਟੇ। ਪਹਿਲਾਂ ਉਹਨੇ ਕੀ ਕੀਤਾ, ਆਪਣੇ ਕੱਪੜੇ ਜਿਹੜੇ ਇੱਕ ਸਵਾਏ ਉਹਨੇ ਸਪੈਸ਼ਲ, ਜਿਹੜੇ ਘਰ 'ਚ ਉਹਨੇ ਕਦੇ ਨਹੀਂ ਸੀ ਪਾਏ, ਨਵੇਂ ਕੱਪੜੇ, ਕਾਲਾ ਸੂਟ ਇੱਕ ਸਵਾਇਆ ਤੇ ਇੱਕ ਨਵਾਂ ਹੀ ਕੱਪੜਾ ਲਿਆ ਜਿਹੜਾ ਮੂੰਹ ਤੇ ਬੰਨਣਾ ਸੀ, ਤੇ ਫਿਰ ਬਾਹਰੋਂ ਹੀ ਕੱਪੜੇ ਪਾ ਕੇ ਬਾਹਰੋਂ ਹੀ ਮੂੰਹ ਤੇ ਕੱਪੜਾ ਬੰਨ੍ਹ ਕੇ ਉਹ ਆਉਂਦਾ ਹੈ ਤੇ ਜਦੋਂ ਉਹਦੀ ਬੱਚੀ ਬਾਹਰ ਖੇਡ ਰਹੀ ਹੈ ਤਾਂ ਉਹਨੂੰ ਉੱਥੋਂ ਚੱਕ ਕੇ ਲੈ ਜਾਂਦਾ ਹੈ ਤੇ ਚੱਕ ਕੇ ਲਿਜਾ ਕੇ ਫਿਰ ਉਹ ਪਹਿਲਾਂ ਉਹਦਾ ਗਲਾ ਘੁੱਟ ਕੇ ਉਹਨੂੰ ਮਾਰਦਾ ਹੈ, ਪਰ ਬੱਚੀ ਤੇ ਉਹਦਾ ਕ੍ਰੋਧ ਫਿਰ ਵੀ ਖਤਮ ਨਹੀਂ ਹੁੰਦਾ। ਫਿਰ ਯਾਰੋ ਉਹਦੇ ਚਾਰ ਟੋਟੇ ਕਰਦਾ ਹੈ ਤੇ ਉਹਨਾਂ ਨੂੰ ਫਿਰ ਇੱਕ ਥਾਂ ਤੇ ਨਹੀਂ, ਅਲੱਗ-ਅਲੱਗ ਥਾਵਾਂ ਤੇ ਲਿਜਾ ਕੇ ਸੁੱਟਦਾ ਹੈ। ਉਹਨੂੰ ਐ ਸੀ ਕਿ ਇਹ ਸਾਰੇ ਤਰੀਕੇ ਨਾਲ ਮੈਂ ਫੜਿਆ ਨਹੀਂ ਜਾਊਂਗਾ, ਕੱਪੜੇ ਵੀ ਮੈਂ ਨਵੇਂ ਜਿਹੜੇ ਮੈਂ ਘਰੇ ਕਦੇ ਨਹੀਂ ਪਾਏ, ਆਂਢੀਆਂ ਗੁਆਂਢੀਆਂ ਨੇ ਨਹੀਂ ਵੇਖੇ, ਕੱਪੜਾ ਵੀ ਮੂੰਹ ਤੇ ਨਵਾਂ, ਤੇ ਫਿਰ ਮੈਂ ਬੱਚੀ ਨੂੰ ਟੋਟੇ-ਟੋਟੇ ਵੀ ਕਰ ਦਿੱਤਾ ਹੈ, ਅਲੱਗ-ਅਲੱਗ ਥਾਵਾਂ ਤੇ ਵੀ ਸੁੱਟਤਾ ਹੈ, ਤੇ ਹੁਣ ਮੇਰੇ ਤੇ ਨਾ ਕੋਈ ਸ਼ੱਕ ਤੇ ਨਾ ਸ਼ੁਬ੍ਹਾ। ਪਰ ਪਾਪ ਤੇ ਗੁਨਾਹ ਇਹ ਨਾ ਸੌ ਪਰਦੇ ਪਾੜ ਕੇ ਵੀ ਬਾਹਰ ਆ ਜਾਂਦਾ ਹੁੰਦਾ, ਤੇ ਫਿਰ ਆ ਗਿਆ। ਉਹਦੇ ਅੰਦਰ ਦਾ ਡਰ ਉਹਨੂੰ ਇੰਨਾ ਸਤਾਉਣ ਲੱਗਿਆ ਵੀ ਉਹ ਆਪਣਾ ਫੋਨ ਆਪਣੀ ਘਰ ਵਾਲੀ ਨੂੰ ਦੇ ਕੇ ਤੇ ਘਰੋਂ ਗਾਇਬ ਹੋ ਗਿਆ। ਤੇ ਫਿਰ ਸ਼ੱਕ ਪਿਆ, ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਆਹ ਸੱਚ ਸਾਹਮਣੇ ਆਇਆ। ਹੁਣ ਇਹਦੇ ਤੋਂ ਤਿੰਨ ਚਾਰ ਚੀਜ਼ਾਂ ਆਪਾਂ ਸਾਰਿਆਂ ਨੇ ਸੋਚਣੀਆਂ। ਪਹਿਲੀ, ਤੁਸੀਂ ਦੇਖੋ ਵੀ ਆਪਣੇ ਸਮਾਜ ਦੀ ਕਿਸ ਪੱਧਰ ਦੀ ਗਿਰਾਵਟ ਹੋ ਗਈ ਹੈ, ਕਿੱਧਰ ਨੂੰ ਸਾਰਾ ਕੁਝ ਚੱਲ ਪਿਆ। ਦੂਜੀ ਗੱਲ, ਕ੍ਰੋਧ ਜਿਹੜਾ, ਗੁੱਸਾ ਜਿਹੜਾ, ਜੇ ਉਹਨੂੰ ਕੰਟਰੋਲ ਨਾ ਕਰਨਾ ਆਉਂਦਾ ਹੋਵੇ ਤਾਂ ਉਹ ਕੀ ਕੁਛ ਕਰਾ ਦਿੰਦਾ। ਬਹੁਤ ਸਾਰਾ ਸਾਡਾ ਸਮਾਜ ਇਸ ਗੁੱਸੇ ਨੇ ਤਬਾਹ ਕੀਤਾ ਹੋਇਆ। ਰਿਸ਼ਤੇ ਨਾਤੇ ਗੁੱਸੇ ਨੇ ਤੋੜ ਰੱਖੇ ਨੇ, ਲੋਕਾਂ ਦੇ ਪਿਆਰ ਮੁਹੱਬਤ ਗੁੱਸੇ ਨੇ, ਜ਼ਿੰਦਗੀ 'ਚ ਸ਼ਾਂਤੀ ਇਹ ਗੁੱਸਾ ਨਹੀਂ ਆਉਣ ਦਿੰਦਾ। ਮਤਲਬ ਇਹ ਗੁੱਸਾ ਹੀ ਭਟਕਾਈ ਰੱਖਦਾ ਤੇ ਭੜਕਾਈ ਰੱਖਦਾ, ਤੇ ਗੁੱਸੇ 'ਚ ਆ ਕੇ ਲਏ ਹੋਏ ਫੈਸਲਿਆਂ ਦਾ ਅੰਜਾਮ ਆਹੀ ਹੁੰਦਾ। ਜੇ ਉਹ ਵਿਅਕਤੀ ਪੰਜ ਕੁ ਸਾਲ ਦੀ ਛੋਟੀ ਜਿਹੀ ਬੱਚੀ ਨੂੰ ਦੁਬਾਰਾ ਦੋ ਚਾਰ ਵਾਰ ਸਮਝਾਉਂਦਾ ਤਾਂ ਉਹ ਉਧਰ ਨਾ ਜਾਂਦੀ। ਉਹ ਵੈਸੇ ਯਾਰ ਜੇਕਰ ਅਸੀਂ ਝਗੜੇ ਵੀ ਆ ਤੇ ਨਿੱਕੀ ਬੱਚੀ ਜੇ ਜਾ ਵੀ ਆਈ ਹੈ ਗੁਆਂਢੀਆਂ ਘਰੇ, ਐਸੀ ਫਿਰ ਕਿਹੜੀ ਆਫਤ ਆ ਗਈ? ਪਰ ਜਦੋਂ ਬੁੱਧ ਛੋਟੀ ਹੋਵੇ, ਜਦੋਂ ਮੱਤ ਛੋਟੀ ਹੋਵੇ ਤੇ ਕ੍ਰੋਧ ਹਾਵੀ ਜ਼ਿਆਦਾ ਹੁੰਦਾ ਹੋਵੇ, ਇੱਕ ਗੱਲ ਮੈਂ ਇੱਥੇ ਹੋਰ ਕਹਿ ਦਿਆਂ ਕਿ ਕ੍ਰੋਧ ਉਹਨਾਂ ਤੇ ਜ਼ਿਆਦਾ ਹਾਵੀ ਹੁੰਦਾ ਜਿਨ੍ਹਾਂ ਦੀ ਮੱਤ ਬੁੱਧ ਛੋਟੀ ਹੁੰਦੀ ਆ। ਜਿਨ੍ਹਾਂ ਦੀ ਮੱਤ ਬੁੱਧ ਵੱਡੀ ਹੋ ਜਾਂਦੀ ਆ, ਉਹ ਗੁੱਸੇ ਨੂੰ ਆਪਣੇ ਮੁਤਾਬਕ ਚਲਾਉਂਦੇ ਨੇ, ਗੁੱਸਾ ਉਹਨਾਂ ਨੂੰ ਆਪਣੇ ਮੁਤਾਬਕ ਨਹੀਂ ਚਲਾ ਸਕਦਾ। ਤੇ ਜਿਨ੍ਹਾਂ ਲੋਕਾਂ ਨੂੰ ਗੁੱਸਾ ਆਪਣੇ ਮੁਤਾਬਕ ਚਲਾਉਂਦਾ ਹੈ, ਉਹਨਾਂ ਦੀ ਮੱਤ ਬੁੱਧ ਬਹੁਤ ਛੋਟੀ ਹੁੰਦੀ ਹੈ। ਤੇ ਇਸ ਦੇ ਵਿੱਚੋਂ ਹੀ ਇਸ ਦਰਦਨਾਕ ਤੇ ਸਨਸਨੀਖੇਜ਼ ਘਟਨਾ ਦਾ ਜਨਮ ਹੋਇਆ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਅਗਲੀ ਘਟਨਾ ਤੇ ਗੱਲ ਕਰਦੇ ਹਾਂ, ਅੱਜ ਦੀ ਤਾਜ਼ੀ ਹੈ। ਅੱਜ ਰੋਪੜ ਦੇ ਵਿੱਚ ਪੁਲਿਸ ਨੇ ਇੱਕ ਪਿਤਾ ਫੜਿਆ ਜਿਹਨੇ ਜੀਨ ਦੀ ਪੈਂਟ ਪਾਈ ਹੋਈ ਆ ਪੁਲਿਸ ਦੀ ਕਸਟਡੀ 'ਚ, ਆ ਟੀ-ਸ਼ਰਟ ਪਾਈ ਆ, ਬੜਾ ਅਪ ਟੂ ਡੇਟ ਲੱਗਦਾ। ਉਹ ਇੱਕ ਬੱਚੀ ਦਾ ਪਿਓ ਆ ਤੇ ਉਹਨੇ ਕਰਤੂਤ ਕੀ ਕੀਤੀ ਹੈ? ਉਹਦੀ ਬੱਚੀ ਅਚਾਨਕ ਉਹਦੀ ਤਬੀਅਤ ਖਰਾਬ ਹੋ ਗਈ ਤੇ ਜਦੋਂ ਉਹਨੂੰ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰਾਂ ਨੇ ਦੱਸਿਆ ਵੀ ਇਹ ਤਾਂ ਪ੍ਰੈਗਨੈਂਟ ਹੈ, ਇਹ ਤਾਂ ਗਰਭਵਤੀ ਹੈ, ਇਹਨੂੰ ਤਾਂ ਬੱਚਾ ਹੋਣ ਵਾਲਾ ਹੈ। ਤਾਂ ਫਿਰ ਜਦੋਂ ਪਤਾ ਲਾਇਆ ਵੀ ਇਹ ਬੱਚਾ ਹੈ ਕਿਹਦਾ ਹੈ, ਤਾਂ ਪਤਾ ਕੌਣ ਨਿਕਲਿਆ? ਸਕਾ ਪਿਤਾ ਹੀ ਉਸ ਕੁੜੀ ਦਾ ਇਹ ਸਾਰੀ ਕਰਤੂਤ ਕਰਨ ਵਾਲਾ ਗੁਨਾਹਗਾਰ ਨਿਕਲਿਆ। ਕੁੜੀ ਨੇ ਦੱਸਿਆ ਵੀ ਮੈਂ ਦਸ ਸਾਲ ਦੀ ਸੀ ਜਦੋਂ ਦਾ ਇਹ ਮੇਰਾ ਪਿਓ ਜਿਹੜਾ ਨਾ ਮੇਰੇ ਨਾਲ ਦਸ ਸਾਲ ਦੀ ਉਮਰ ਤੋਂ ਇਹ ਕੁਝ ਕਰਨ ਲੱਗਾ ਤੇ ਕਈ ਸਾਲਾਂ ਤੋਂ ਡੇਲੀ ਮੇਰੇ ਨਾਲ ਇਹ ਕੁਝ ਕਰਦਾ ਆ ਰਿਹਾ। ਮੈਂ ਰੋਕਦੀ, ਮੈਂ ਰੋਂਦੀ, ਮੈਂ ਚੀਕਦੀ, ਮੈਂ ਚਿੱਲਾਉਂਦੀ, ਪਰ ਇਹਨੇ ਮੇਰੀ ਕਦੇ ਨਹੀਂ ਸੁਣੀ। ਕੁੜੀ ਨੇ ਇਹ ਵੀ ਕਿਹਾ ਕਿ ਮੇਰੀ ਮਾਂ ਨੂੰ ਵੀ ਪਤਾ, ਉਹ ਵੀ ਨਹੀਂ ਬੋਲਦੀ। ਹੁਣ ਤੁਸੀਂ ਦੱਸੋ ਇੱਥੇ ਕਸੂਰ ਕਿਹਦਾ? ਉਹ ਕਹਿੰਦੇ ਜੇ ਇੱਕ ਹੋਵੇ ਕਮਲਾ ਤੇ ਸਮਝਾਵੇ ਵਿਹੜਾ, ਤੇ ਜੇ ਵਿਹੜਾ ਹੀ ਹੋ ਜੇ ਕਮਲਾ ਤੇ ਸਮਝਾਵੇ ਕਿਹੜਾ? ਇੱਥੇ ਮਾਂ ਵੀ ਚੁੱਪ ਵੱਟ ਗਈ ਤਾਂ ਬੱਚੀ ਦੇ ਨਾਲ ਜੋ ਹੁੰਦਾ ਰਿਹਾ ਉਹਦਾ ਜ਼ਿੰਮੇਵਾਰ ਫਿਰ ਕੌਣ ਹੈ? ਮਾਂ ਤੇ ਬਾਪ ਧੀ ਪੁੱਤ ਦਾ ਸਾਇਆ ਹੁੰਦੇ ਨੇ, ਪਰ ਜਿਹੜੇ ਇਹੋ ਜਿਹੇ ਬਾਪ, ਜਿਹੜਾ ਉਹ ਵਿਅਕਤੀ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਹਨੂੰ ਪੇਸ਼ ਕੀਤਾ ਗਿਆ ਜੱਜ ਸਾਹਿਬ ਦੇ ਕੋਲ। ਕਹਿੰਦੇ ਜੀ ਉਹ ਜਿਹੜਾ ਟੈਕਸੀ ਸਟੈਂਡ ਹੈ ਉੱਥੇ ਉਹ ਪਰਚੀਆਂ ਕੱਟਣ ਦਾ ਜੌਬ ਕਰਦਾ ਸੀਗਾ ਤੇ ਜਦੋਂ ਵੀ ਉਹ ਰਾਤ ਨੂੰ ਆਉਂਦਾ ਸੀ ਤਾਂ ਆਪਣੀ ਕੁੜੀ ਦੇ ਦੁਆਲੇ ਹੋ ਜਾਂਦਾ ਸੀਗਾ ਤੇ ਉਹਦੇ ਨਾਲ ਰੇਪ ਕਰਦਾ ਸੀ, ਬਲਾਤਕਾਰ ਕਰਦਾ ਸੀ। ਦੇਖੋ, ਬਾਬਲ ਕਿੰਨੀ ਵੱਡੀ ਚੀਜ਼ ਸਮਝਿਆ ਜਾਂਦਾ, ਧੀਆਂ ਨੂੰ ਬਾਬਲ ਤੇ ਬੜਾ ਮਾਣ ਹੁੰਦਾ। ਤੇ ਆ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਪਾਂ ਸੁਣਦੇ ਹਾਂ ਤਾਂ ਫਿਰ ਯਾਰੋ ਕੀ ਕਵਾਂਗੇ, ਯਕੀਨ ਕਿਹਦੇ ਤੇ? ਅਜੇ ਪਰਸੋਂ ਦੀ ਖਬਰ ਆਈ ਕਿ ਸਕੇ ਤਾਏ ਨੇ ਬੱਚੀ ਨਾਲ ਬਲਾਤਕਾਰ ਕੀਤਾ। ਇਸ ਹਫਤੇ ਦੀ ਘਟਨਾ ਪੰਜਾਬ ਦੀ, ਸਕੇ ਮਾਮੇ ਨੇ ਭਾਂਜੀ ਨਾਲ। ਫਿਰ ਹੁਣ ਦੱਸੋ ਤੁਸੀਂ ਕੀ ਕਿਹਾ ਜਾਊਗਾ? ਸੋ ਇਹ ਬੜੀਆਂ ਹੀ ਸਨਸਨੀਖੇਜ, ਬੜੀਆਂ ਹੀ ਸੋਚਣ ਵਾਲੀਆਂ ਵਾਰਦਾਤਾਂ ਨੇ। ਤਾਂ ਸਾਡਾ ਸਮਾਜ ਜਿਹੜਾ, ਵੇਖੋ, ਬਚਪਨੇ ਦੇ ਵਿੱਚ ਜਦੋਂ ਬੰਦੇ ਨੂੰ ਅਕਲ ਘੱਟ ਹੈ, ਉਦੋਂ ਵਿਅਕਤੀ ਗੁੱਸੇ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਗਲਤੀਆਂ ਕਰਦਾ, ਤਾਂ ਆਪਾਂ ਕਹਿ ਸਕਦੇ ਹਾਂ ਕਿ ਅਕਲ ਘੱਟ ਸੀ, ਬੁੱਧ ਘੱਟ ਸੀ, ਅਕਲ ਕਿਸੇ ਨੇ ਚੱਜ ਨਾਲ ਸਿਖਾਈ ਨਹੀਂ ਸੀ। ਪਰ ਜਦੋਂ ਜਿਹੜੀ ਉਮਰ 'ਚ ਇੱਕ ਪਿਓ ਨੇ ਆਪਣੀ ਧੀ ਨੂੰ ਮਾਰਿਆ, ਪੰਜ ਸਾਲ ਦੀ ਬੱਚੀ ਨੂੰ, ਤੇ ਜਿਸ ਉਮਰ 'ਚ ਇਸ ਰੋਪੜ ਵਾਲੇ ਪਿਓ ਨੇ ਆਪਣੀ ਦਸ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਕੇ ਉਸ ਨੂੰ ਗਰਭਵਤੀ ਕੀਤਾ ਹੈ, ਤਾਂ ਇਹ ਫਿਰ ਸੋਚਣ ਲਾਉਂਦੀਆਂ ਘਟਨਾਵਾਂ, ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਅੱਜ ਔਰਤ ਦਿਵਸ ਹੈ, ਕੌਮਾਂਤਰੀ ਮਹਿਲਾ ਦਿਵਸ ਹੈ। ਕੌਮਾਂਤਰੀ ਮਹਿਲਾ ਦਿਵਸ ਦੇ ਉੱਪਰ ਸੋਚਣਾ ਬਣਦਾ ਹੈ ਕਿ ਔਰਤ ਦੀ ਹਾਲਤ ਕੀ ਹੈ। ਸਾਡੇ ਦੇਸ਼ ਦੇ ਵਿੱਚ ਅੰਕੜੇ ਦੱਸਦੇ ਨੇ, ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਦਾ ਕੇਸ ਦਰਜ ਹੁੰਦਾ, ਧੱਕੇਸ਼ਾਹੀ ਦਾ ਕੇਸ ਦਰਜ ਹੁੰਦਾ, ਔਰ ਇੰਨੇ ਜ਼ਿਆਦਾ ਤਾਦਾਦ ਦੇ ਵਿੱਚ ਔਰਤਾਂ ਦੇ ਨਾਲ ਰੋਜ਼ਾਨਾ ਧੱਕੇਸ਼ਾਹੀਆਂ ਹੁੰਦੀਆਂ ਨੇ। ਕੇਸ ਦਰਜ ਜਿਹੜੇ ਹੁੰਦੇ ਨੇ ਉਹ ਤਾਂ ਬਹੁਤ ਘੱਟ ਨੇ। ਜਿੰਨੀਆਂ ਛੇੜਛਾੜ ਤੇ ਧੱਕੇਸ਼ਾਹੀ ਦੀਆਂ ਘਟਨਾਵਾਂ ਹੁੰਦੀਆਂ ਨੇ, ਕੇਸ ਤਾਂ ਬਹੁਤ ਘੱਟ ਦਰਜ ਹੁੰਦੇ ਨੇ, ਕਿਉਂਕਿ ਕੁੜੀਆਂ ਪੁਲਿਸ ਕੋਲ ਜਾਂਦੀਆਂ ਹੀ ਸੌ ਚੋਂ ਇੱਕ ਦੋ ਕੇਸਾਂ 'ਚ ਨੇ, ਬਾਕੀਆਂ ਚੋਂ ਜਾ ਹੀ ਨਹੀਂ ਪਾਉਂਦੀਆਂ, ਬੇਇੱਜ਼ਤੀ ਦੇ ਡਰੋਂ, ਬਦਨਾਮੀ ਦੇ ਡਰੋਂ। ਉਸ ਤੋਂ ਬਾਅਦ ਕਿਉਂਕਿ ਉਸ ਕੁੜੀ ਨੂੰ ਇੱਕ ਦਾਗੀ ਦੇ ਤੌਰ ਤੇ ਵੇਖਿਆ ਜਾਣ ਲੱਗਦਾ। ਹੁਣ ਅਸਲ 'ਚ ਦਾਗੀ ਕੌਣ ਹੈ? ਜਿਹਨੇ ਗਲਤ ਕੀਤਾ। ਪਰ ਸਾਡੇ ਸਮਾਜ ਦੇ ਵਿੱਚ ਉਸ ਕੁੜੀ ਨੂੰ ਹੀ ਬਾਅਦ 'ਚ ਉਹਦੇ ਨਾਲ ਕੋਈ ਵਿਆਹ ਕਰਾਉਣ ਨੂੰ ਤਿਆਰ ਨਹੀਂ, ਬਾਅਦ 'ਚ ਉਹਦੇ ਨਾਲ ਕੋਈ ਰਹਿਣ ਨੂੰ ਤਿਆਰ ਨਹੀਂ, ਕਿਉਂਕਿ ਇਹਦੇ ਨਾਲ ਤਾਂ ਗਲਤ ਹੋਇਆ। ਤਾਂ ਫਿਰ ਅਸੀਂ ਸਜ਼ਾ ਕਿਹਨੂੰ ਦਿੱਤੀ? ਜਿਹਦੇ ਨਾਲ ਧੱਕਾ ਹੋਇਆ ਉਸੇ ਨੂੰ ਹੀ ਸਜ਼ਾ ਦੇ ਰਹੇ ਹਾਂ। ਤਾਂ ਫਿਰ ਅਸੀਂ ਕੀ ਨਿਆਂ ਕਰ ਰਹੇ ਹਾਂ? ਕੀ ਅਸੀਂ ਨਿਆਂ ਕਰ ਰਹੇ ਹਾਂ? ਅੱਜ ਜਦੋਂ ਔਰਤਾਂ ਦੇ ਹੱਕਾਂ ਦੀ ਗੱਲ ਤੁਰੀ ਹੈ, ਤਾਂ ਔਰਤ ਦੀ ਆਜ਼ਾਦੀ ਕਿੱਥੇ ਹੈ? ਕੁਝ ਲੋਕ ਕਹਿੰਦੇ ਨੇ ਕੁੜੀਆਂ ਨੂੰ ਪੜ੍ਹਾਉਣ ਲੱਗ ਪਏ, ਨੌਕਰੀਆਂ ਤੇ ਲਾਉਣ ਲੱਗ ਪਏ, ਹਾਰ ਸ਼ਿੰਗਾਰ ਕਰਨ ਲੱਗ ਪਈਆਂ, ਇਹੀ ਤਾਂ ਆਜ਼ਾਦੀ ਹੈ। ਨਹੀਂ ਮਿੱਤਰੋ, ਇਹ ਆਜ਼ਾਦੀ ਨਹੀਂ ਹੈ। ਆਜ਼ਾਦੀ ਉਹ ਹੈ ਜਦੋਂ ਔਰਤ ਆਪਣੀ ਇੱਛਾ ਤੇ ਮਰਜ਼ੀ ਦੀ ਮਾਲਕ ਮਰਦ ਵਾਂਗ ਖੁਦ ਬਣੇਗੀ, ਤਾਂ ਉਹ ਆਜ਼ਾਦੀ ਦਾ ਦਿਨ ਹੋਊਗਾ, ਜਿਹੜਾ ਕਿ ਅਜੇ ਔਰਤ ਨੂੰ ਨਸੀਬ ਨਹੀਂ ਹੋਇਆ। ਪਤਾ ਨਹੀਂ ਕਦੋਂ ਹੋਣਾ। ਹੋਏਗਾ ਉਦੋਂ ਜਦੋਂ ਔਰਤਾਂ ਆਪਣੇ ਹੱਕਾਂ ਤੇ ਹਿੱਤਾਂ ਦੀ ਲੜਾਈ ਲਈ ਆਪ ਮੂਹਰੇ ਆਉਣਗੀਆਂ, ਆਪ ਲੜਾਈ ਲੜਨਗੀਆਂ, ਉਦੋਂ ਹੀ ਉਹ ਦਿਨ ਆਉਣਾ ਹੈ। ਪਰ ਉਹ ਆਏਗਾ ਜ਼ਰੂਰ ਜਦੋਂ ਜ਼ਮੀਰਾਂ ਵਾਲੇ ਮਰਦ ਵੀ ਔਰਤ ਦੇ ਹੱਕ ਦੇ ਵਿੱਚ ਬੋਲਣਗੇ, ਔਰਤ ਦੇ ਹੱਕਾਂ ਦੀ ਰਾਖੀ ਕਰਨ ਦੀ ਗੱਲ ਕਰਨਗੇ, ਔਰਤ ਦੀ ਆਜ਼ਾਦੀ ਦੀ ਗੱਲ ਕਰਨਗੇ ਉਦੋਂ। ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਔਰਤਾਂ ਘੱਟ ਕੱਪੜੇ ਪਾਉਂਦੀਆਂ ਨੇ, ਤਾਂ ਕਰਕੇ ਉਹਨਾਂ ਨਾਲ ਆਹ ਕੁਛ ਹੁੰਦਾ ਗਲਤ। ਹੁਣ ਮੈਂ ਪੁੱਛਣਾ ਚਾਹਣਾ, ਆਹ ਜਿਹੜੀ ਦਸ ਸਾਲ ਦੀ ਧੀ ਨਾਲ ਬਾਪ ਗਲਤ ਕਰਦਾ ਰਿਹਾ, ਉਹ ਵਿਚਾਰੀ ਕਿਹੜਾ ਘੱਟ ਕੱਪੜੇ ਪਾਉਂਦੀ ਹੈ? ਇੱਥੇ ਇੱਕ ਸਵਾਲ ਮੇਰਾ ਸਾਰੇ ਮਰਦਾਂ ਨੂੰ ਹੈ। ਆਪਾਂ ਕਹਿ ਦਿੰਨੇ ਆ ਕੁੜੀਆਂ ਘੱਟ ਕੱਪੜੇ ਪਾਉਂਦੀਆਂ ਨੇ, ਇਸ ਕਰਕੇ ਮਰਦਾਂ ਦਾ ਕਾਮ ਭੜਕਦਾ ਹੈ ਤੇ ਔਰਤਾਂ ਨਾਲ ਗਲਤ ਘਟਨਾਵਾਂ ਵਾਪਰਦੀਆਂ ਨੇ। ਮੈਂ ਪੁੱਛਣਾ ਚਾਹਣਾ, ਆਪਾਂ ਸਾਰੇ ਹੀ ਮਰਦ ਘਰਾਂ 'ਚ ਕੱਛੇ ਬਨੈਣਾਂ 'ਚ ਤੁਰੇ ਫਿਰਦੇ ਆ, ਘੱਟ ਕੱਪੜਿਆਂ 'ਚ ਤੁਰੇ ਫਿਰਦੇ ਆ, ਔਰਤਾਂ ਸਾਡੇ ਨਾਲ ਜ਼ਬਰਦਸਤੀ ਕਿਉਂ ਨਹੀਂ ਕਰਦੀਆਂ? ਸਾਡੀ ਗਲੀ ਗੁਆਂਢ ਆਲੇ ਦੁਆਲੇ ਦੀ ਕਿਸੇ ਔਰਤ ਨੇ ਸਾਡੇ ਨਾਲ ਜ਼ਬਰਦਸਤੀ ਕਿਉਂ ਨਹੀਂ ਕੀਤੀ? ਉਹਨਾਂ 'ਚ ਸਬਰ, ਸੰਤੋਖ, ਇੱਜ਼ਤ, ਗੈਰਤ ਤੇ ਅਣਖ ਸਾਡੇ ਨਾਲੋਂ ਵੱਧ ਹੈ, ਤਾਂ ਅਸੀਂ ਬੇਸ਼ਰਮ ਹਾਂ। ਇਸ ਕਰਕੇ ਜੇ ਔਰਤਾਂ ਸਾਡੇ ਵਾਂਗੂ ਥੋੜੇ ਜਿਹੇ ਘੱਟ ਕੱਪੜੇ ਪਾ ਲੈਣ ਤੇ ਆਪਣੇ ਮਰਦਾਂ ਕੋਲੋਂ ਕੰਟਰੋਲ ਨਹੀਂ ਹੁੰਦਾ, ਅੱਗ ਲੱਗ ਜਾਂਦੀ ਹੈ, ਤਾਂ ਇਹਦੀ ਮੁੱਖ ਵਜ੍ਹਾ ਸਾਡੀ ਜ਼ਿਹਨੀਅਤ, ਸਾਡੀ ਸਾਈਕੀ, ਸਾਡੀ ਮਾਨਸਿਕਤਾ ਹੈ। ਕੀ ਕਹੋਗੇ? ਹੈ ਕੋਈ ਜਵਾਬ? ਮੈਨੂੰ ਲੱਗਦਾ ਹੈ ਇਹਨਾਂ ਮੁੱਦਿਆਂ ਤੇ ਸੋਚਿਆ ਵਿਚਾਰਿਆ ਜਾਣਾ ਚਾਹੀਦਾ ਹੈ। ਬਾਕੀ ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।